ਇਸ ਦਾ ਮਤਲਬ ਇਹ ਹੈ ਕਿ ਗੁਰੂ ਮਹਾਰਾਜ ਦੀਆਂ ਤਸਵੀਰਾਂ ਘਰ ਵਿੱਚ ਰੱਖੋ, ਚੰਗੀਆਂ ਹੁੰਦੀਆਂ ਨੇ। ਪਰ ਹੁੰਦਾ ਕੀ ਹੈ, ਜੇ ਕੋਈ ਕੰਨਿਆ ਵਿਆਹੀ ਆਈ ਤੇ ਘੁੱਗੀਆਂ ਤੇ ਕਾਵਾਂ ਦੀਆਂ ਤੇ ਪਤਾ ਨਹੀਂ ਕਿਹਦੀਆਂ ਕਿਹਦੀਆਂ ਉਹ ਫੋਟੋ ਘਰ ਵਿੱਚ ਰੱਖਦੀਆਂ ਕਾਵਾਂ ਦੀਆਂ। ਕਈ ਘਰਾਂ 'ਚ ਹੁਣ ਤਾਂ ਬੜੀ ਕਿਰਪਾ ਹੋ ਗਈ, ਚੁੱਕੀਆਂ ਗਈਆਂ। ਉਹ ਕਾਕਾ ਪੁੱਛਦਾ, ਮੰਮੀ ਆਹ ਕੀ? ਇਹ ਕਾਂ ਦੀ ਫੋਟੋ। ਇਹ ਕਿੱਥੇ ਰਹਿੰਦਾ ਹੈ? ਇਹ ਕਿੱਕਰ ਤੇ, ਇਹ ਕੀ ਖਾਂਦਾ ਹੈ? ਹੁਣ ਦੱਸੋ, ਇਹਨੂੰ ਵੀ ਲਿਆ ਕੇ ਦਿਓ ਕਾਕੇ ਨੂੰ, ਦੱਸੋ ਇਹਨੂੰ ਕੀ ਖਾਂਦਾ। ਭੈੜੀਆਂ ਫੋਟੋ। ਐਸਾ ਆਹ ਕਿਹਦੀ ਫੋਟੋ ਹੈ? ਇਹ ਤੇਰਾ ਮਾਮਾ ਜੀ ਹੈ। ਇਹਦੇ ਕੇਸ ਕਿਉਂ ਨਹੀਂ? ਇਹ ਨਖੁੱਟੇ ਨੇ ਸਿਰ ਮਨਾ ਲਿਆ, ਮੈਂ ਵੀ ਮਨਾਉਂਗਾ। ਲੈ ਦੇ ਲਓ ਉਪਦੇਸ਼ ਇਹਨੂੰ, ਸਮਝਾ ਲਓ ਇਹਨੂੰ। ਉਹ ਇਹੋ ਜਿਹੇ ਨਲੱਜ ਮਾਮੇ ਦੀ ਫੋਟੋ ਹੀ ਨਾ ਵੜਨ ਦੋ ਕਿਤੇ ਘਰ 'ਚ, ਬੱਚੇ ਵਿਗੜ ਜਾਣਗੇ, ਕੀ ਸਮਝਾਓਗੇ? ਹੁਣ ਗੁਰੂ ਦੀ ਫੋਟੋ ਆ ਗਈ। ਇਹ ਕੀ ਹੈ ਮੰਮੀ? ਇਹ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਫੋਟੋ ਹੈ। ਅੱਛਾ, ਮੱਥਾ ਟੇਕ। ਮੱਥਾ ਟੇਕਿਆ। ਇਹ ਕੀ ਪਾਇਆ ਹੈ? ਕਿਰਪਾਨ। ਮੈਨੂੰ ਵੀ ਪਵਾ ਦਿਓ। ਵੱਡਾ ਹੋਏਗਾ ਪੰਜਾਂ ਸਾਲਾਂ ਦਾ, ਤੈਨੂੰ ਅੰਮ੍ਰਿਤ ਛਕਾਵਾਂਗੇ, ਤੂੰ ਵੀ ਪਾ ਦੇ। ਇਹ ਕੀ ਕਰਦੇ ਨੇ? ਇਹ ਜ਼ੁਲਮ ਦਾ ਨਾਸ਼ ਕਰਦੇ ਨੇ ਬੇਟਾ, ਮੈਂ ਵੀ ਕਰੂੰਗਾ। ਲੈ ਕਿੱਡਾ ਚੰਗਾ ਗਿਆਨ ਮਿਲ ਗਿਆ। ਭੈੜੀਆਂ ਤਸਵੀਰਾਂ ਕੱਢੋ ਘਰਾਂ ਚੋਂ, ਕੁਛ ਨਹੀਂ ਲੱਗਦੇ ਮਾਮੇ ਜਿਹੜੇ ਭਣੇਵਿਆਂ ਨੂੰ ਵਿਗਾੜਦੇ ਨੇ, ਉਹਨਾਂ ਦਾ ਕੀ ਮਤਲਬ ਹੈ? ਆਹ ਕਿਹਦੀ ਫੋਟੋ ਹੈ? ਇਹ ਵੀ ਆਪਣਾ ਰਿਸ਼ਤੇਦਾਰ ਹੀ। ਤੇ ਅੱਗੇ ਕੀ ਰੱਖਿਆ? ਇਹ ਬੇਟਾ ਬੰਚ, ਤੇ ਉੱਤੇ ਕੀ ਪਿਆ? ਬੋਤਲ। ਇਹਦੇ ਵਿੱਚ ਕੀ ਹੈ? ਸ਼ਰਾਬ। ਇਹ ਪੀਂਦਾ? ਆਹੋ, ਤੇ ਮੈਂ ਵੀ ਪੀਵਾਂਗਾ। ਉਹ ਨਰਕ 'ਚ ਜਾਏਗਾ, ਤੇ ਫਿਰ ਇਹ ਵੀ ਫੱਫੜ ਵੀ ਜਾਊ ਨਾ ਨਾਲ ਹੀ। ਲੈ ਸਮਝਾ ਲਓ ਇਹਨਾਂ ਨੂੰ। ਘਰਾਂ 'ਚੋਂ ਭੈੜੀਆਂ ਤਸਵੀਰਾਂ ਕੱਢੋ, ਕਿਸੇ ਸ਼ਹੀਦਾਂ ਸਿੰਘਾਂ ਦੀਆਂ, ਗੁਰੂ ਮਹਾਰਾਜ ਦੀਆਂ ਲਾਓ। ਸੱਤਵੀਂ ਪਾਤਸ਼ਾਹੀ ਗੁਰੂ ਮਹਾਰਾਜ ਦਾ ਬਚਨ ਇਤਿਹਾਸ ਵਿੱਚ ਪੜ੍ਹ ਕੇ ਦੇਖੋ। ਮੈਂ ਅੱਗੇ ਚੱਲਣਾ ਕਿ ਘਰ ਵਿੱਚ ਸਿੱਖਾ ਭੈੜੀ ਤਸਵੀਰ ਨਾ ਰੱਖੇ।